ਪੁਰਸ਼ੋਤਮ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਗੱਲ, ਪਹਿਲਾਂ ਤੁਸੀਂ ਗੱਲ ਕੰਪਲੀਟ ਕਰ ਵੀ ਦਿੱਤੀ ਵੈਸੇ ਵੀ ਇਹ ਬੇ- ਬਿਲਕੁਲ ਜਿਹੜਾ ਹੈਗਾ ਮਹੱਤਵਪੂਰਨ ਰਸਤਾ ਸਮਾਣੇ ਦਾ। ਇਹ ਕਈ ਕਲੋਨੀਆਂ ਦੇ ਨਾਲ ਨਾਲ ਕਈ ਸ਼ਹਿਰ ਜਿਹੜੇ ਹੈਗੇ ਨੇ ਅੱਗੇ, ਕਈ ਪਿੰਡ ਨੇ ਜਿਹੜੇ ਆਪਣੇ ਹਸਪਤਾਲ ਹੋ ਗਿਆ ਸਰਕਾਰੀ ਜੀ, ਉਹਦੇ ਨਾਲ ਵੀ ਜਿਹੜਾ ਲਿੰਕ ਕਰਦਾ ਰੋਡ ਨੂੰ। ਤੇ ਸੀਵਰੇਜ ਦਾ ਵੱਡਾ ਪ੍ਰੋਜੈਕਟ ਜਿਹੜਾ ਹੈਗਾ ਪੰਜਾਹ ਸੱਠ ਕਰੋੜ ਦਾ ਆਪਣਾ ਚੱਲ ਰਿਹਾ ਇੱਥੇ, ਉਹਦੇ ਆਉਣ ਕਰਕੇ ਸੜਕ ਤੋੜੀ ਗਈ ਸੀਗੀ। ਤੇ ਮੈਂ ਸਭ ਤੋਂ ਪਹਿਲਾਂ ਤਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ, ਜਿਨ੍ਹਾਂ ਦਾ ਧੰਨਵਾਦ ਕਰਦਾ ਕਿ ਦਿਨਾਂ ਦੇ ਵਿੱਚ ਹੀ ਜਿਹੜਾ ਹੈਗਾ ਉਹਨਾਂ ਨੇ ਇਹਨੂੰ ਨੇਪਰੇ ਚਾੜਿਆ ਤੇ ਅੱਜ ਤੁਹਾਡੇ ਸਾਹਮਣੇ ਆ ਰੋੜਾ ਵਗੈਰਾ ਸੁੱਟਤਾ ਇੱਥੇ ਜੀ। ਤੇ ਕੁਝ ਦਿਨਾਂ ਦੇ ਵਿੱਚ ਜਿਹੜਾ ਕੰਮ ਇੱਥੇ ਜਿਹੜਾ ਸ਼ੁਰੂ ਹੋ ਜਾਏਗਾ ਤੇ ਵਧੀਆ ਸੜਕ ਜਿਹੜੀ ਲੁੱਕ ਵਾਲੀ ਹੈ, ਵਧੀਆ ਕੁਆਲਿਟੀ ਦੀ ਸੜਕ ਜਿਹੜੀ ਮੰਡੀ ਬੋਰਡ ਥਰੂ ਬਣਨ ਜਾ ਰਹੀ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਤੇ ਲੋਕਾਂ ਨੂੰ ਵਧਾਈ ਦਿੰਦਾ ਵੀ ਜਲਦ ਹੀ ਆਪਾਂ ਨੂੰ ਆਪਾਂ ਨੂੰ ਜਿਹੜੀ ਹੈਗੀ ਨਵੀਂ ਸੜਕ ਮਿਲਣ ਜਾ ਰਹੀ ਹੈ।
ਇਸ ਤੋਂ ਪਹਿਲਾਂ ਅਸੀਂ ਵੱਡਾ ਸੀਵਰੇਜ ਪਾਇਆ ਹੈ, ਇਹ ਕਰੋੜ ਤੀਹ ਕਰੋੜ ਦੇ ਨੇੜੇ ਤੇੜੇ ਦਾ ਪ੍ਰੋਜੈਕਟ ਸੀ ਜਿਹੜਾ ਸੀਵਰੇਜ ਪਾ ਕੇ ਸ਼ਹਿਰ ਦਾ ਅਸੀਂ ਐਸਟੀਪੀ ਤੱਕ ਲੈ ਕੇ ਗਏ ਹਾਂ ਤੇ ਉਸ ਤੋਂ ਬਾਅਦ ਮਾਨਯੋਗ ਮੰਤਰੀ ਦਾ ਹੁਕਮ ਸੀਗਾ ਵੀ ਇੱਥੇ ਹ- ਸੜਕ ਵੀ ਸ਼ੁਰੂ ਕਰਾਈ ਜਾਵੇ, ਲੋਕਾਂ ਦੀ ਡਿਮਾਂਡ ਵੀ ਸੀਗੀ, ਤਾਂ ਇਹ 'ਚ ਮੰਡੀ ਬੋਰਡ ਵੱਲੋਂ ਬਣਵਾਈ ਜਾ ਰਹੀ ਹੈ ਸੜਕ।
ਹੂੰ ਜੀ।
ਇਹ ਅਸੀਂ ਫੰਡ ਟ੍ਰਾਂਸਫਰ ਕੀਤਾ ਹੈ ਤੇ ਨੂਰਪੁਰ ਤੋਂ ਲੈ ਕੇ ਸੜਕ ਸ਼ੁਰੂ ਕਰਵਾਤੀ ਹੁਣ ਅਸੀਂ ਜੀ, ਲੋਕਾਂ ਦੀ ਮੰਗ।
ਕਿੰਨੇ ਕੁ ਲੰਬੀ ਅਬਾਊਟ?
ਉਹ ਦੋ ਕਿਲੋਮੀਟਰ ਦੇ ਨੇੜੇ ਤੇੜੇ ਹੈਗੀ ਇਹ।
ਇਹਨੂੰ ਮਿੰਨੀ ਬਾਈਪਾਸ ਸਮਾਣੇ ਕਾ ਹੈ।
ਦੇਖੋ, ਉਹ ਤਾਂ ਨਹੀਂ ਹੈ, ਹੈ ਤਾਂ ਅੰਦਰਲੇ ਸ਼ਹਿਰ ਵਾਲੀ ਉਹ ਹੈ।
ਮਤਲਬ ਕਿਉਂਕਿ ਇਹ ਸਿੱਧਾ ਮੰਨ ਲਓ ਹਸਪੀਟਲ ਹਸਪਤਾਲ ਵੀ ਜਾਣ ਵਾਸਤੇ ਲੋਕਾਂ ਨੂੰ ਰਾਹਤ।
ਹਾਂ, ਅੰਦਰ ਕਲੋਨੀਆਂ 'ਚ ਜਾ ਕੇ ਅੱਗੇ ਨਿਕਲਦੀ ਹੈ ਸ਼ਹਿਰ 'ਚ ਹੈ। ਹਾਂ, ਬਿਲਕੁਲ, ਬਹੁਤ ਵਧੀਆ ਰਾਹਤ ਮਿਲੇਗੀ ਜੀ।
ਹੂੰ
ਪਹਿਲਾਂ ਅਸੀਂ ਸੜਕ ਥੋੜ੍ਹੀ ਜਿਹੀ, ਮੈਂ ਜਦੋਂ ਕੰਮ ਸ਼ੁਰੂ ਨਹੀਂ ਹੋ ਰਿਹਾ ਸੀਗਾ, ਥੋੜ੍ਹੀ ਅਸੀਂ ਠੀਕ ਵੀ ਕਰਾਈ ਸੀਗੀ, ਲੋਕਾਂ ਦੀ ਬਹੁਤ ਦੇਰ ਤੋਂ ਮੰਗ ਸੀਗੀ, ਮੰਗ ਪੂਰੀ ਹੋ ਗਈ, ਸੜਕ ਸ਼ੁਰੂ ਹੋ ਗਈ ਜੀ।
ਹੂੰ ਹਾਂ, ਇਹ ਸਭ ਇੱਕ ਥੋੜੀ ਸੀ ਹੋਰ ਪ੍ਰੋਬਲਮ ਸੀ, ਲਾਈਟਾਂ ਵੀ ਉਹ ਤੁਹਾਡੇ ਅੰਡਰ ਹੀ ਹੈ, ਮਤਲਬ ਲਵਾਣੀ ਇਸ ਰੋਡ ਤੇ।
ਹੂੰ ਹਾਂ, ਲਵਾਵਾਂਗੇ, ਲਾਈਟਾਂ ਵੀ ਲਵਾਵਾਂਗੇ ਅਸੀਂ। ਮੈਂ ਹੁਣ ਜਿਹੜੀ ਮੀਟਿੰਗ ਅਟੈਂਡ ਕਰਕੇ ਆਇਆ, ਉਹ ਸਟਰੀਟ ਲਾਈਟ ਨਾਲ ਰਿਲੇਟਡ ਹੀ ਸੀਗੀ, ਉਹਨਾਂ ਦੇ ਕੋਈ ਸਾਡੀ ਦੇਣਦਾਰੀ ਖੜੀ, ਉਹ ਦੇ ਕੇ ਮੈਂ ਸਟਰੀਟ ਲਾਈਟ ਵੀ ਲਵਾਉਂਗਾ ਇੱਥੇ ਸਾਰੇ।
ਹੂੰ ਠੀਕ ਹੈ, thank you sir, thank you.
okay.
ਤੁਸੀਂ ਤਾਂ ਇੱਧਰ ਰਹਿੰਦੇ ਹੋ, ਤੁਹਾਨੂੰ ਕਿਸ ਤਰ੍ਹਾਂ, ਤੁਹਾਨੂੰ ਤਾਂ ਘੁੰਮ ਕੇ ਜਾਣਾ ਪੈਂਦਾ, ਸ਼ਹਿਰ ਵਿੱਚ ਜਾਮ ਲੱਗਦਾ ਸੀ। ਇਹ ਮਿੰਨੀ ਬਾਈਪਾਸ ਹੈ ਸਮਾਣੇ ਦਾ।
ਇਹ ਤਾਂ ਬਹੁਤ ਫਾਇਦਾ ਹੋ ਜਾਊਗਾ ਜੀ ਜਨਤਾ ਨੂੰ ਸਾਰੀ ਨੂੰ, ਬੜੈਚਾਂ ਅੱਗੇ ਮਿਆਲਾਂ ਲਲੌਸੀ ਤੱਕ ਅਤੇ ਹਾਂ ਹਸਪਤਾਲ ਨੂੰ ਆਪਣੇ ਨੂੰ ਲੋਕ ਵੀ ਇੱਕ ਤਰ੍ਹਾਂ ਦਾ ਮਿੰਨੀ ਬਾਈਪਾਸ ਬਣ ਗਿਆ ਜੀ ਇਹ।
ਇਹ ਬਾਈਪਾਸ ਫਤਿਹਪੁਰ ਜਾਊਗਾ Samana ਬਾਈਪਾਸ ਕਹਿੰਦਾ ਬਹੁਤ ਵਧੀਆ ਹੋ ਗਿਆ ਜੀ। ਦੇਖੋ ਜੀ, ਆਮ ਪਾਰਟੀ ਜਿਹੜਾ ਆਪਣੇ ਭਗਵੰਤ ਮਾਨ ਜੀ ਦਾ ਰਮਰਾਜ ਦੇ ਹੇਠ ਚੇਤਨ ਸਿੰਘ ਜੌੜਾ ਮਾਜਰਾ ਨੇ ਬਹੁਤ ਹਿੰਮਤ ਕਰੀ ਆ। ਪਹਿਲਾਂ ਪ੍ਰੋਜੈਕਟ ਆਪਣਾ ਜਿਹੜਾ ਮੇਨ ਹੈ ਇਹ ਆਪਣਾ ਸੀਵਰੇਜ ਦਾ, ਇਹ ਸਿਸਟਮ ਪੂਰਾ ਕੀਤਾ ਜਿਹਨਾਂ ਸਾਰੀ ਕਲੋਨੀ ਨੂੰ ਇਹਨੂੰ ਬਹੁਤ ਵਧੀਆ ਫਾਇਦਾ ਹੋਣਾ। ਤੇ ਨਾਲ ਹੁਣ ਮੇਨ ਸੜਕ ਬਣੀ ਜਾ ਰਹੀ ਹੈ ਜਿਹੜੀ ਬਾਈਪਾਸ ਆਪਣੇ ਫਤਿਹਪੁਰ ਨੂੰ ਜਾਊ, ਇਹ ਕਲੋਨੀਆਂ ਨੂੰ, ਆਪਣੇ ਸਮਾਣੇ ਨੂੰ, ਸਾਰਿਆਂ ਦਾ ਬਹੁਤ ਫਾਇਦਾ ਹੋਣ ਲੱਗਿਆ ਜੀ।
ਪੁਰਸ਼ੋਤਮ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਗੱਲ, ਪਹਿਲਾਂ ਤੁਸੀਂ ਗੱਲ ਕੰਪਲੀਟ ਕਰ ਵੀ ਦਿੱਤੀ ਵੈਸੇ ਵੀ ਇਹ ਬੇ- ਬਿਲਕੁਲ ਜਿਹੜਾ ਹੈਗਾ ਮਹੱਤਵਪੂਰਨ ਰਸਤਾ ਸਮਾਣੇ ਦਾ। ਇਹ ਕਈ ਕਲੋਨੀਆਂ ਦੇ ਨਾਲ ਨਾਲ ਕਈ ਸ਼ਹਿਰ ਜਿਹੜੇ ਹੈਗੇ ਨੇ ਅੱਗੇ, ਕਈ ਪਿੰਡ ਨੇ ਜਿਹੜੇ ਆਪਣੇ ਹਸਪਤਾਲ ਹੋ ਗਿਆ ਸਰਕਾਰੀ ਜੀ, ਉਹਦੇ ਨਾਲ ਵੀ ਜਿਹੜਾ ਲਿੰਕ ਕਰਦਾ ਰੋਡ ਨੂੰ। ਤੇ ਸੀਵਰੇਜ ਦਾ ਵੱਡਾ ਪ੍ਰੋਜੈਕਟ ਜਿਹੜਾ ਹੈਗਾ ਪੰਜਾਹ ਸੱਠ ਕਰੋੜ ਦਾ ਆਪਣਾ ਚੱਲ ਰਿਹਾ ਇੱਥੇ, ਉਹਦੇ ਆਉਣ ਕਰਕੇ ਸੜਕ ਤੋੜੀ ਗਈ ਸੀਗੀ। ਤੇ ਮੈਂ ਸਭ ਤੋਂ ਪਹਿਲਾਂ ਤਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ, ਜਿਨ੍ਹਾਂ ਦਾ ਧੰਨਵਾਦ ਕਰਦਾ ਕਿ ਦਿਨਾਂ ਦੇ ਵਿੱਚ ਹੀ ਜਿਹੜਾ ਹੈਗਾ ਉਹਨਾਂ ਨੇ ਇਹਨੂੰ ਨੇਪਰੇ ਚਾੜਿਆ ਤੇ ਆਹ ਤੁਹਾਡੇ ਸਾਹਮਣੇ ਆ ਰੋੜਾ ਵਗੈਰਾ ਸੁੱਟਤਾ ਇੱਥੇ ਜੀ, ਤੇ ਕੁਝ ਦਿਨਾਂ ਦੇ ਵਿੱਚ ਜਿਹੜਾ ਕੰਮ ਇੱਥੇ ਜਿਹੜਾ ਸ਼ੁਰੂ ਹੋ ਜਾਏਗਾ ਤੇ ਵਧੀਆ ਸੜਕ ਜਿਹੜੀ ਲੁੱਕ ਵਾਲੀ ਹੈ, ਵਧੀਆ ਕੁਆਲਿਟੀ ਦੀ ਸੜਕ ਜਿਹੜੀ ਮੰਡੀ ਬੋਰਡ ਥਰੂ ਬਣਨ ਜਾ ਰਹੀ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਤੇ ਲੋਕਾਂ ਨੂੰ ਵਧਾਈ ਦਿੰਦਾ ਵੀ ਜਲਦ ਹੀ ਆਪਾਂ ਨੂੰ ਆਪਾਂ ਨੂੰ ਜਿਹੜੀ ਹੈਗੀ ਨਵੀਂ ਸੜਕ ਮਿਲਣ ਜਾ ਰਹੀ ਹੈ।
ਜੀ, ਇਸ ਤੋਂ ਪਹਿਲਾਂ ਅਸੀਂ ਵੱਡਾ ਸੀਵਰੇਜ ਪਾਇਆ ਹੈ, ਇਹ ਕਰੋੜ ਤੀਹ ਕਰੋੜ ਦੇ ਨੇੜੇ ਤੇੜੇ ਦਾ ਪ੍ਰੋਜੈਕਟ ਸੀ ਜਿਹੜਾ ਸੀਵਰੇਜ ਪਾ ਕੇ ਸ਼ਹਿਰ ਦਾ ਅਸੀਂ ਐਸਟੀਪੀ ਤੱਕ ਲੈ ਕੇ ਗਏ ਹਾਂ।
ਹੂੰ ਜੀ।
ਤੇ ਉਸ ਤੋਂ ਬਾਅਦ ਮਾਨਯੋਗ ਮੰਤਰੀ ਦਾ ਹੁਕਮ ਸੀਗਾ ਵੀ ਇੱਥੇ ਹ- ਸੜਕ ਵੀ ਸ਼ੁਰੂ ਕਰਾਈ ਜਾਵੇ, ਲੋਕਾਂ ਦੀ ਡਿਮਾਂਡ ਵੀ ਸੀਗੀ, ਤਾਂ ਇਹ 'ਚ ਮੰਡੀ ਬੋਰਡ ਵੱਲੋਂ ਬਣਵਾਈ ਜਾ ਰਹੀ ਹੈ ਸੜਕ। ਇਹ ਅਸੀਂ ਫੰਡ ਟ੍ਰਾਂਸਫਰ ਕੀਤਾ ਤੇ ਨੂਰਪੁਰ ਤੋਂ ਲੈ ਕੇ ਸੜਕ ਸ਼ੁਰੂ ਕਰਵਾਤੀ ਹੁਣ ਅਸੀਂ ਜੀ, ਲੋਕਾਂ ਦੀ ਮੰਗ।
ਕਿੰਨੇ ਕੁ ਲੰਬੀ ਅਬਾਊਟ?
ਉਹ ਦੋ ਕਿਲੋਮੀਟਰ ਦੇ ਨੇੜੇ ਤੇੜੇ ਹੈਗੀ ਇਹ।
ਇਹਨੂੰ ਮਿੰਨੀ ਬਾਈਪਾਸ ਸਮਾਣੇ ਕਾ ਹੈ।
ਦੇਖੋ, ਉਹ ਤਾਂ ਨਹੀਂ ਹੈ, ਹੈ ਤਾਂ ਅੰਦਰਲੇ ਸ਼ਹਿਰ ਵਾਲੀ ਉਹ ਹੈ।
ਮਤਲਬ ਕਿਉਂ- ਕਿਉਂਕਿ ਇਹ ਸਿੱਧਾ ਮੰਨ ਲਓ ਹਸਪੀਟਲ ਹਸਪਤਾਲ ਵੀ ਜਾਣ ਵਾਸਤੇ ਲੋਕਾਂ ਨੂੰ ਰਾਹਤ।
ਹਾਂ, ਅੰਦਰ ਕਲੋਨੀਆਂ 'ਚ ਜਾ ਕੇ ਅੱਗੇ ਨਿਕਲਦੀ ਹੈ ਸ਼ਹਿਰ 'ਚ ਹੈ। ਹਾਂ, ਬਿਲਕੁਲ, ਬਹੁਤ ਵਧੀਆ ਰਾਹਤ ਮਿਲੇਗੀ ਜੀ।
ਹੂੰ
ਪਹਿਲਾਂ ਅਸੀਂ ਸੜਕ ਥੋੜ੍ਹੀ ਜਿਹੀ, ਮੈਂ ਜਦੋਂ ਕੰਮ ਸ਼ੁਰੂ ਨਹੀਂ ਹੋ ਰਿਹਾ ਸੀਗਾ, ਥੋੜ੍ਹੀ ਅਸੀਂ ਠੀਕ ਵੀ ਕਰਾਈ ਸੀਗੀ, ਲੋਕਾਂ ਦੀ ਬਹੁਤ ਦੇਰ ਤੋਂ ਮੰਗ ਸੀਗੀ, ਮੰਗ ਪੂਰੀ ਹੋ ਗਈ, ਸੜਕ ਸ਼ੁਰੂ ਹੋ ਗਈ ਜੀ।
ਹੂੰ ਹਾਂ, ਇਹ ਸਭ ਇੱਕ ਥੋੜੀ ਸੀ ਹੋਰ ਪ੍ਰੋਬਲਮ ਸੀ, ਲਾਈਟਾਂ ਵੀ ਉਹ ਤੁਹਾਡੇ ਅੰਡਰ ਹੀ ਹੈ, ਮਤਲਬ ਲਵਾਣੀ ਇਸ ਰੋਡ ਤੇ।
ਹੂੰ ਹਾਂ, ਲਵਾਵਾਂਗੇ, ਲਾਈਟਾਂ ਵੀ ਲਵਾਵਾਂਗੇ ਅਸੀਂ। ਮੈਂ ਹੁਣ ਜਿਹੜੀ ਮੀਟਿੰਗ ਅਟੈਂਡ ਕਰਕੇ ਆਇਆ, ਉਹ ਸਟਰੀਟ ਲਾਈਟ ਨਾਲ ਰਿਲੇਟਡ ਹੀ ਸੀਗੀ, ਉਹਨਾਂ ਦੇ ਕੋਈ ਸਾਡੀ ਦੇਣਦਾਰੀ ਖੜੀ, ਉਹ ਦੇ ਕੇ ਮੈਂ ਸਟਰੀਟ ਲਾਈਟ ਵੀ ਲਵਾਉਂਗਾ ਇੱਥੇ ਸਾਰੇ।
ਹੂੰ ਠੀਕ ਹੈ, thank you sir, thank you.
okay.
ਤੁਸੀਂ ਤਾਂ ਇੱਧਰ ਰਹਿੰਦੇ ਹੋ, ਤੁਹਾਨੂੰ ਕਿਸ ਤਰ੍ਹਾਂ, ਤੁਹਾਨੂੰ ਤਾਂ ਘੁੰਮ ਕੇ ਜਾਣਾ ਪੈਂਦਾ, ਸ਼ਹਿਰ ਵਿੱਚ ਜਾਮ ਲੱਗਦਾ ਸੀ, ਇਹ ਮਿੰਨੀ ਬਾਈਪਾਸ ਹੈ ਸਮਾਣੇ ਦਾ।
ਇਹ ਤਾਂ ਬਹੁਤ ਫਾਇਦਾ ਹੋ ਜੂਗਾ ਜੀ ਜਨਤਾ ਨੂੰ ਸਾਰੀ ਨੂੰ, ਬੜੇਚਾਂ ਅੱਗੇ ਮਿਆਲਾਂ ਲਲੌਸੀ ਤੱਕ ਅਤੇ ਹਾਂ ਹਸਪਤਾਲ ਨੂੰ ਆਪਣੇ ਨੂੰ ਲੋਕ ਵੀ ਇੱਕ ਤਰ੍ਹਾਂ ਦਾ ਮਿੰਨੀ ਬਾਈਪਾਸ ਬਣ ਗਿਆ ਜੀ ਇਹ।
ਇਹ ਬਾਈਪਾਸ ਫਤਿਹਪੁਰ ਜਾਊਗਾ Samana ਬਾਈਪਾਸ ਕਹਿੰਦਾ ਬਹੁਤ ਵਧੀਆ ਹੋ ਗਿਆ ਜੀ। ਦੇਖੋ ਜੀ, ਆਮ ਪਾਰਟੀ ਜਿਹੜਾ ਆਪਣੇ ਭਗਵੰਤ ਮਾਨ ਜੀ ਦਾ ਰਮਰਾਜ ਦੇ ਹੇਠ ਚੇਤਨ ਸਿੰਘ ਜੌੜਾ ਮਾਜਰਾ ਨੇ ਬਹੁਤ ਹਿੰਮਤ ਕਰੀ ਆ। ਪਹਿਲਾਂ ਪ੍ਰੋਜੈਕਟ ਆਪਣਾ ਜਿਹੜਾ ਮੇਨ ਹੈ ਇਹ ਆਪਣਾ ਸੀਵਰੇਜ ਦਾ, ਇਹ ਸਿਸਟਮ ਪੂਰਾ ਕੀਤਾ, ਜਿਹਨਾਂ ਸਾਰੀ ਕਲੋਨੀ ਨੂੰ ਇਹਨੂੰ ਬਹੁਤ ਵਧੀਆ ਫਾਇਦਾ ਹੋਣਾ। ਤੇ ਨਾਲ ਹੁਣ ਮੇਨ ਸੜਕ ਬਣੀ ਜਾ ਰਹੀ ਹੈ ਜਿਹੜੀ ਬਾਈਪਾਸ ਆਪਣੇ ਫਤਿਹਪੁਰ ਨੂੰ ਜਾਊ, ਇਹ ਕਲੋਨੀਆਂ ਨੂੰ, ਆਪਣੇ ਸਮਾਣੇ ਨੂੰ, ਸਾਰਿਆਂ ਦਾ ਬਹੁਤ ਫਾਇਦਾ ਹੋਣ ਲੱਗਿਆ ਜੀ।